ਜਾਵੇ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਜਥੇਦਾਰ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਨੇ ਅਯੋਧਿਆ ਦੇ ਵਿੱਚ ਲੰਗਰ ਸੇਵਾ ਸ਼ੁਰੂ ਕੀਤੀ ਹੈ। ਕੇਂਦਰੀ ਮੰਤਰੀ ਮੀਨਾਕਸ਼ੀ ਲੇਖੀ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਨਾਂ ਨੇ ਸਭ ਤੋਂ ਪਹਿਲੀ ਸੇਵਾ ਕੀਤੀ ਹੈ, ਖੁਦ ਲੰਗਰ ਛਕਾਇਆ, ਖੁਦ ਉਹਨਾਂ ਨੇ ਪਰੋਸਿਆ। 1858 ਦੇ ਵਿੱਚ ਬਾਬਰੀ ਢਾਂਚੇ ਉੱਤੇ ਕਬਜ਼ਾ ਕਰਕੇ 25 nihang singh ਯਾਨੀ ਸਿੱਖਾਂ ਦੇ ਨਾਲ ਹਵਨ ਕਰਨ ਵਾਲੇ ਨਿਹੰਗ ਬਾਬਾ ਫਕੀਰ ਸਿੰਘ ਜੀ ਦੇ 8ਵੇਂ ਵੰਸ਼ਜ ਜਥੇਦਾਰ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਨੇ ਅਯੋਧਿਆ ਦੇ ਵਿੱਚ ਭਵਯ ram mandir ਯਾਨੀ ਵਿਸ਼ਾਲ ram mandir ਦੇ ਉਦਘਾਟਨ ਦੇ ਇਸ ਪਵਿੱਤਰ ਅਵਸਰ ਦੇ ਉੱਤੇ ਅਯੋਧਿਆ ਦੇ ਵਿੱਚ ਸਥਿਤ ਸ਼੍ਰੀ ਚਾਰ ਧਾਮ ਮੰਦਿਰ ਦੇ ਵਿੱਚ ਲੰਗਰ ਦੀ ਸੇਵਾ ਸ਼ੁਰੂ ਕੀਤੀ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਖੂਬਸੂਰਤ ਤਸਵੀਰਾਂ ਨੇ। ਕੇਂਦਰੀ ਮੰਤਰੀ ਮੀਨਾਕਸ਼ੀ ਲੇਖੀ ਜੀ ਨੇ ਖੁਦ ਆਪਣੇ ਹੱਥਾਂ ਦੇ ਨਾਲ ਲੰਗਰ ਪਰੋਸ ਕੇ ਇਹ ਪ੍ਰਥਮ ਯਾਨੀ ਪਹਿਲੀ ਸੇਵਾ ਨਿਭਾਈ ਹੈ। ਤੁਹਾਨੂੰ ਗੱਲਬਾਤ ਸੁਣਾਵਾਂਗੇ ਕੇਂਦਰੀ ਮੰਤਰੀ ਮੀਨਾਕਸ਼ੀ ਲੇਖੀ ਤੇ ਜਥੇਦਾਰ ਬਾਬਾ ਹਰਜੀਤ ਸਿੰਘ ਰਸੂਲਪੁਰ ਜੀ ਦੀਆਂ ਕਿ ਉਹਨਾਂ ਨੇ ਕੀ ਕੁਝ ਕਿਹਾ ਇਸ ਦੇ ਬਾਰੇ ਤੇ ਮੰਦਿਰ ਦੇ ਵਿੱਚ ਭੋਗ ਲਗਾਉਂਦੇ ਹੋਇਆਂ ਦੀ ਤਸਵੀਰਾਂ। ਇੱਕ ਵਾਰ ਫਿਰ ਅਸੀਂ ਇਸ ਖੂਬਸੂਰਤ ਤਸਵੀਰਾਂ ਦਾ ਰੁਖ ਕਰਾਂਗੇ। ਮੰਦਿਰ ਦੇ ਵਿੱਚ ਗਏ ਨੇ, ਭੋਜਨ ਚੜਾਇਆ। ਕੇਂਦਰੀ ਮੰਤਰੀ ਮੀਨਾਕਸ਼ੀ ਲੇਖੀ ਖੁਦ ਲੰਗਰ ਛਕਾਉਂਦੇ ਨੇ ਤੇ ਪਹਿਲੀ ਸੇਵਾ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿੱਚ, ਅਯੋਧਿਆ ਦੇ ram mandir ਦੇ ਵਿੱਚ ਕੀਤੀ ਗਈ ਹੈ। ਇਹ ਸੁੰਦਰ ਤਸਵੀਰਾਂ ਦਾ ਇੱਕ ਵਾਰ ਫੇਰ ਰੁਖ ਕਰਦੇ ਹਾਂ ਤੇ ਗੱਲਬਾਤ ਸੁਣ ਲੈਂਦੇ ਹਾਂ ਕਿ ਉਹਨਾਂ ਦਾ ਕੀ ਕੁਝ ਕਹਿਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਕੋਲ ਪਹੁੰਚੇ ਨੇ ਮੇਰੀ ਵੱਡੀ ਭੈਣ ਮੀਨਾਕਸ਼ੀ ਲੇਖੀ ਜੀ। ਤੁਸੀਂ ਜਾਣਦੇ ਹੋ, ਕੋਈ ਦੱਸਣ ਦੀ ਜ਼ਰੂਰਤ ਨਹੀਂ ਹੈ। ਸੋ ਮੈਂ ਤਕਰੀਬਨ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਸਮਾਜ ਨੂੰ ਇੱਕ ਅੱਛਾ ਉਹਦੇ ਤੇ ਸੁਨੇਹਾ ਕਿ ਅੱਜ ਜੋ ਅਯੋਧਿਆ ਵਿੱਚ ਜੋ ਲੰਗਰ ਲੈ ਕੇ ਆ ਰਹੇ ਆ ਭੈਣ ਜੀ ਦੇ ਹੱਥਾਂ ਤੋਂ ਸਟਾਰਟ। ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਭੈਣ ਆਉਂਦੇ ਨੇ, ਕਿਉਂਕਿ ਭਾਈ ਤਾਂ ਹੀ ਸੋਭਦੇ ਨੇ ਜੇ ਭੈਣਾਂ ਨਾਲ ਨੇ। ਸੋ ਭੈਣ ਦੇ ਨਾਲ ਬੜਾ ਗੂੜਾ ਸਾਡਾ ਰਿਸ਼ਤਾ ਹੈ, ਅੱਜ ਦਾ ਨਹੀਂ ਹੈ, ਕਿੰਨੇ ਸਾਲਾਂ ਦਾ, ਮੈਂ ਤਾਂ ਕਹਾਂ ਕਿ ਭੈਣ ਜਨਮਾਂ ਦਾ ਸਾਡਾ ਰਿਸ਼ਤਾ ਹੈ, ਹੈ ਨਾ?
ਬਿਲਕੁਲ, ਜਨਮਾਂ ਦਾ ਰਿਸ਼ਤਾ।
ਸੋ ਸਾਡਾ ਕੋਈ ਪਾਰਟੀ ਦਾ ਨਹੀਂ ਹੈਗਾ। ਭੈਣ ਮੇਰੇ ਅਕਸਰ ਮੇਰੇ ਰੱਖੜੀ ਬੰਨ੍ਹਦੇ ਆ ਤੇ ਮੈਂ ਮਾਣ ਮਹਿਸੂਸ ਕਰਦਾ ਕਿ ਮੇਰੇ ਭੈਣ ਅੱਜ ਮੇਰੇ ਨਾਲ ਬੈਠੇ, ਇੱਕ ਅੱਛੇ ਕਾਰਜ ਵਿੱਚ ਬੈਠੇ ਨੇ, ਜੋ ਪੂਰੀ ਦੁਨੀਆ ਨੂੰ ਇੱਕ ਅੱਛਾ ਮੈਸੇਜ ਦੇਣ ਵਾਸਤੇ ਜੋ ਲੰਗਰ ਜੋ ਹੈ ਅਯੋਧਿਆ ਧਰਤੀ ਦੇ ਚਾਰ ਧਾਮ ਮੰਦਿਰ, ਜਿਹਨੂੰ ਛੋਟੀ ਛਾਵਨੀ ਕਹਿੰਦੇ ਆ, ਉੱਥੋਂ ਤੋਂ ਸਟਾਰਟ ਹੋਣ ਜਾ ਰਿਹਾ। ਤੇ ਭੈਣ ਦੋ ਸ਼ਬਦ ਪੰਜਾਬ ਦੇ ਆਪਣੇ ਸਾਰੇ ਸਿੱਖ ਭਾਈਆਂ ਵਾਸਤੇ ਜੀ।
ਹਾਂਜੀ। ਮੈਂ ਸਾਰੇ ਜਿਹੜੇ ਮੇਰੇ ਪੰਜਾਬੀ ਤੇ ਸਿੱਖ ਭੈਣ ਭਰਾ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਅੱਜ ਭਰਾ ਜੀ, ਮੇਰੇ ਵੱਡੇ ਭਰਾ ਤੇ ਸਾਡੇ ਪੁਰਖਿਆਂ ਦਾ ਨਾਂ ਰੌਸ਼ਨ ਕਰਨ ਵਾਲੇ ਜਿਹੜੇ ਭਰਾ ਜੀ ਹਰਜੀਤ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਬੈਠੇ ਨੇ, ਇਹਨਾਂ ਨੇ ਇੰਨਾ ਸ਼ੁਭ ਕਰਮ ਸ਼ੁਰੂ ਕੀਤਾ ਹੈ ਜਿਹੜਾ ਪੁਰਖਿਆਂ ਨੇ ਅੱਜ ਤੋਂ 550 ਸਾਲ ਪਹਿਲਾਂ ਕੀਤਾ ਸੀ, ਉਹ ਕੰਮ ਨੂੰ ਅੱਗੇ ਲੈ ਕੇ ਚੱਲ ਰਹੇ ਨੇ। ਗੁਰੂ ਨਾਨਕ ਜੀ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਅੱਜ ਉਹਨਾਂ ਦੀ ਜਿਹੜੀ ਅਸੀਸਾਂ ਨੇ ਉਹਨਾਂ ਨੂੰ ਯਾਦ ਕਰਦੇ ਹੋਏ, ਬਾਬਾ ਫਕੀਰ ਚੰਦ ਜੀ ਦੀ, ਫਕੀਰ ਸਿੰਘ ਜੀ ਦੀ ਅਸੀਸਾਂ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਨੇ ram mandir ਲਈ ਕੰਮ ਕੀਤਾ ਸੀ ਤੇ ਚਬੂਤਰਾ ਬਣਾ ਕੇ ਉੱਥੇ ਯੱਗਸ਼ਾਲਾ ਕਰਕੇ ਰਾਮ ਜੀ ਦਾ ਯੱਗ ਵੀ ਕੀਤਾ, ਤੇ ਜਿਹੜੇ ਅਕਰਾਂਤਾ ਸੀ, ਆਤੰਕੀ ਸੀ, ਉਹਨਾਂ ਦੇ ਹੱਥੋਂ ਇਹ ram mandir ਦੀ ਜ਼ਮੀਨ ਨੂੰ ਵੀ ਲਿੱਤਾ। ਮੈਂ ਅੱਜ ਆਪਣੇ ਸਾਰੇ ਵੱਡਿਆਂ ਨੂੰ, ਪੁਰਖਿਆਂ ਨੂੰ ਯਾਦ ਕਰਦੇ ਹੋਏ ਇਹ ਸ਼ੁਭ ਕਾਰਜ ਸਾਡੇ ਹੱਥ ਆਇਆ ਹੈ, ਇਹਨਾਂ ਨੂੰ ਮੈਂ ਨਤਮਸਤਕ ਹੁੰਦੀ ਹਾਂ ਤੇ ਆਪਣੇ ਵੱਡੇ ਭਰਾ ਹਰਜੀਤ ਸਿੰਘ ਜੀ ਨੂੰ, ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਪੈਰੀ ਪਾਉਣਾ ਕਿ ਇਹਨਾਂ ਨੇ ਇੰਨਾ ਵੱਡਾ ਸੰਦੇਸ਼ਾ ਦਿੱਤਾ ਹੈ ਕਿ ਸਾਡੇ ਜਿਹੜੇ ਪਰਿਵਾਰ ਨੇ ਉਹ ਸਾਰੇ ਸਾਂਝੇ ਪਰਿਵਾਰ ਨੇ, ਵਿਰਾਸਤ ਵੀ ਸਾਂਝੀ ਹੈ ਤੇ ਸਾਂਝੀ ਵਿਰਾਸਤ ਸਾਂਝੇ ਮਾਨ ਸਨਮਾਨ ਦੀ ਗੱਲ ਹੈ। ਅਗਰ ਅਕਰਾਂਤਾ ਨਹੀਂ ਹੁੰਦੇ ਤੇ ਸਿੱਖ ਵੀ ਨਹੀਂ ਬਣਦੇ। ਸਿੱਖ ਬਣੇ ਇੰਜ ਕਾ ਇਸ ਕਰਕੇ ਜਿਹੜਾ ਹਿੰਦੂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਅੱਗੇ ਭੇਜਿਆ ਸੀ ਤੇ ਸਿੱਖ ਬਣਾਇਆ ਸੀ ਤਾਂ ਕਿ ਦੇਸ਼ ਦੀ ਧਰਮ ਦੀ ਰੱਖਿਆ ਹੋ ਸਕੇ। ਹੁਣ ਦੇਸ਼ ਦੀ ਧਰਮ ਦੀ ਰੱਖਿਆ ਨੂੰ ਅੱਗੇ ਕਰਕੇ ਜਿਹੜਾ ਕੰਮ ਹੋਰ ਵਧੀਆ ਹੋਇਆ ਹੈ ਕਿ ਉਹ ਰਾਮ ਜੀ ਦਾ ਮੰਦਿਰ ਤਿਆਰ ਹੋ ਕੇ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਸਥਾਪਨਾ ਹੋਣ ਲੱਗੀ ਹੈ, ਤੇ ਉਹ ਸ਼ੁਭ ਕਾਰਜ ਅਸੀਂ ਵੀ ਉਹ ਗਲਹਿਰੀ ਵਾਕਨ ਥੋੜਾ ਜਿਹਾ ਆਪਣਾ ਰੋਲ ਅਦਾ ਕਰਤੀ ਹੈ ਕਿ ਇਹ ਲੰਗਰ ਬਾਬਾ ਜੀ ਦਾ ਲੰਗਰ ਅਸੀਂ ਸ਼ੁਰੂ ਕਰ ਰਹੇ ਨੇ। ਰੱਬ ਸਾਡੇ ਤੇ ਮਿਹਰ ਰੱਖੇ ਤੇ ਮੈਂ ਅਸੀਸਾਂ ਹੀ ਦਿਆਂਗੀ। ਭੈਣ ਦਾ ਜਿਹੜਾ ਫਰਜ਼ ਹੈ ਕਿ ਭਰਾਵਾਂ ਲਈ, ਸਮਾਜ ਲਈ ਅਸੀਸਾਂ ਹੀ ਮੰਗਦੀ ਹੈ, ਤੇ ਸਾਰੇ ਸਾਡੇ ਪਰਿਵਾਰ 'ਚ ਜਿਵੇਂ ਕਹਿੰਦੇ ਨੇ ਨਾ ਕਿ ਭੈਣ ਘਰੋਂ ਕੁੜੀ ਵਿਆਹ ਵੀ ਜਾਏ ਤੇ ਘਿਓ ਪੀਅਰ ਢੋਲਦੀ ਹੈ, ਤੇ ਉਹੀ ਸਮਝੋ ਕਿ ਮੈਂ ਆਪਣੇ ਭਰਾਵਾਂ ਲਈ ਜਿਹੜੀ ਅਸੀਸਾਂ ਨੇ ਉਹੀ ਮੇਰੇ ਮੂੰਹ ਤੋਂ ਨਿਕਲਣਗੇ ਅੱਜ ਦਾ ਇੰਨਾ ਸ਼ੁਭ ਕਾਰਜ ਕਰਨ ਲਈ।
ਜੀ।
ਤੇ ਸਾਡੇ ਸਾਰੇ ਸਮਾਜ ਨੂੰ ਇਕੱਠਾ ਰੱਖਣ, ਰੱਬ ਸਾਡੇ ਤੇ ਮਿਹਰ ਰੱਖੇ, ਸਾਰਿਆਂ ਦੇ ਘਰ 'ਚ ਸੁੱਖ ਸ਼ਾਂਤੀ ਹੋਏ। ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਨਾਲ ਦੇਸ਼ 'ਚ ਵੀ ਅਸੁਰਾਂ ਦਾ ਨਾਸ਼ ਹੋਏ, ਦੁਨੀਆ 'ਚ ਅਸੁਰਾਂ ਦਾ ਨਾਸ਼ ਹੋਏ, ਤਾਂ ਕਿ ਜਿਹੜੇ ਸ਼ਰੀਫ ਬੰਦੇ ਨੇ ਉਹ ਸਮਾਜ ਦਾ ਚੰਗਾ ਜੀਵਨ ਜੀ ਸਕਣ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ।
Bureau report, daily post Punjabi.